ਦਸਤਿਏ ਕੇ ਫਗਵਾੜਾ ਦੇ ਸੀਐਮਓ ਕਪੂਰਥਲਾ ਨੇ ਅੱਜ ਸਿਵ ਹਸਪਤਾਲ ਫਗਵਾੜਾ ਦਾ ਅਚਨਚੇਤ ਹੀ ਦੌਰਾ ਕੀਤਾ ਤੇ ਹਸਪਤਾਲ ਦੇ ਵਾਰਡਾਂ ਵਿੱਚ ਜਾ ਕੇ ਮਰੀਜ਼ਾਂ ਦਾ ਹਾਲਚਲ ਜਾਣਿਆ ਉਹਨਾਂ ਇਸ ਮੌਕੇ ਕਿਹਾ ਕਿ ਬਿਜਲੀ ਦੀ ਸਮੱਸਿਆ ਨੂੰ ਦੇਖਦੇ ਹੋਏ ਹਸਪਤਾਲ ਵਿੱਚ ਬੈਟਰੀਆਂ ਦਾ ਪ੍ਰਬੰਧ ਕੀਤਾ ਗਿਆ ਤੇ ਮੁੱਖ ਤੌਰ ਤੇ ਐਮਰਜੈਂਸੀ ਵਾਰਡ ਬੱਚਿਆਂ ਦਾ ਵਾਰਡ ਤੇ ਓਟੀ ਵਿੱਚ ਬਿਜਲੀ ਦੀ ਸਪਲਾਈ 24 ਘੰਟੇ ਦਿੱਤੀ ਜਾਵੇਗੀ ਉਹਨਾਂ ਹੋਰ ਕਿਹਾ ਕਿ ਬਲੱਡ ਦੀ ਸਮੱਸਿਆ ਨੂੰ ਦੇਖਦੇ ਹੋਏ ਹਸਪਤਾਲ ਵਿੱਚ ਬਲੱਡ ਬੈਂਕ ਜਲਦ ਸ਼ੁਰੂ ਕੀਤਾ ਜਾ ਰਿਹਾ ਹੈ ਅਤੇ ਬਰਸਾਤ ਦੇ ਮੌਸਮ ਵਿੱਚ ਆ ਰਹੀ ਡੇਂਗੂ ਦੀ ਬਿਮਾਰੀ ਦੀ ਰੋਕਥਾਮ ਲਈ ਟੀਮਾਂ ਦਾ ਗਠਨ ਕੀਤਾ ਜਾ ਰਿਹਾ ਹੈ ਅਤੇ ਗਠਨ ਕਰਕੇ ਉਹਨਾਂ ਨੂੰ ਵਾੜਾ ਵਿੱਚ ਭੇਜਿਆ ਜਾਵੇਗਾ ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ ਅੱਲੈਕੁਮ ਅਲੈਮ ਵਾ ਰਹਿਮਤੁਲ ਲਾਈਕ ਹਾਂਜੀ ਉਹ ਇਸ ਤਰ੍ਹਾਂ ਹੈਗਾ ਕਿ ਬਲੱਡ ਬੈਂਕ ਸਾਡੀ ਬਿਲਡਿੰਗ ਅੰਡਰ ਰੈਨੋਵੇਸ਼ਨ ਹੈਗੀ ਆ ਤੇ ਥੋੜੇ ਪਿਛਲੇ ਸਾਲ ਤੋਂ ਚੱਲ ਰਿਹਾ ਕੰਮ 7-8 ਮਹੀਨੇ ਤੋਂ ਕੰਮ ਉੱਥੇ ਹੀ ਚੱਲ ਰਿਹਾ ਸੀਗਾ ਵਰਕਿੰਗ ਹੋ ਰਹੀ ਸੀ ਬਟ ਹੁਣ ਫਿਰ ਥੋੜਾ ਜਿਹਾ ਦੇਖਦੇ ਹੋਏ ਕਿ ਬਲੱਡ ਬੈਂਕ ਦੀ ਰਿਕਵਰਮੈਂਟ ਨੂੰ ਦੇਖਦੇ ਹੋਏ ਥੋੜਾ ਜਿਹਾ ਐਕਸਟੈਂਸ਼ਨ ਦਾ ਸਕੋਪ ਅਸੀਂ ਬਣਾਇਆ ਸੀ ਉਹਦੇ ਦੁਆਰਾ ਅਸੀਂ ਉੱਪਰ ਐਪਲੀਕੇਸ਼ਨ ਪਾਈ ਸੀ ਕਿ ਸਾਨੂੰ ਥੋੜਾ ਜਿਹਾ ਹੋਰ ਐਕਸੈਂਸਿਵ ਜਿਹੜੀ ਹੈਗੀ ਆ ਬਿਲਡਿੰਗ ਬਣਾਉਣ ਦੀ ਇਜਾਜ਼ਤ ਦਿੱਤੀ ਜਾਵੇ ਤੇ ਉਹਦੀ ਅੱਜ ਸਾਡੀ ਐਪਲੀਕੇਸ਼ਨ ਮੇਰੀ ਹੁਣ ਹੋ ਗਈ ਆ ਸਟੇਟ ਤੇ ਗੱਲ ਐਪਲੀਕੇਸ਼ਨ ਸਾਈਨ ਹੋ ਗਈ ਆ ਤੇ ਕੱਲ ਦਾ ਪਰਸੋਂ ਤੋਂ ਕੰਮ ਦੁਆਰਾ ਸ਼ੁਰੂ ਹੋ ਜਾਏਗਾ ਔਰ 15 ਦਿਨਾਂ ਦੇ ਵਿੱਚ ਸਾਡੀ ਆਸ ਹੈ ਕਿ 15 ਅਗਸਤ ਤੱਕ ਅਸੀਂ ਬਲੱਡ ਬੈਂਕ ਕਿੰਨੇ ਸਮੇਂ ਤੋਂ ਇਹ ਕੰਮ ਚੱਲ ਰਿਹਾ Come the almost 1 ਇਅਰ ਤੋਂ 1 ਇਅਰ ਤੋਂ ਐਗਜ਼ਾਮ ਜਾਨੀ ਜੀ ਉਹਦਾ ਪ੍ਰਸਤਾਵਤਲਾਪ ਇਹ ਪਿਆ ਬੋਲੋ ਕੀ ਕੰਮ ਆ ਗਿਆ ਫਿਰ ਕੀ ਉਹਨੇ ਉਹਦੀ ਬਦਲੀ ਕੀਤੀ ਗਈ ਹੈ ਦੋਨੋਂ ਨੋਟੇ ਦਾ ਐਕਸਾ ਨਹੀਂ ਜੀ ਉਹਨਾਂ ਦੀ ਹੋਰ ਤਰ੍ਹਾਂ ਦੀਆਂ ਡਿਊਟੀਆਂ ਜਿਸ ਤਰ੍ਹਾਂ ਬੀਟੀਓ ਹੈਗੇ ਉਹਨਾਂ ਨੂੰ ਤੁਸੀਂ ਐਮਰਜੈਂਸੀ ਲੈ ਲੈਣੇ ਆਂ ਬਾਕੀ ਕੋਈ ਵੀਆਈਪੀ ਡਿਊਟੀਆਂ ਵੀ ਬਲੱਡ ਬੀਟੀਓ ਨੇ ਜਾਣਾ ਹੀ ਜਾਣਾ ਹੁੰਦਾ ਇਸੇ ਤਰ੍ਹਾਂ ਹੀ ਬਾਕੀ ਵੀ ਕਿਤੇ ਨਾ ਕਿਤੇ ਅਸੀਂ ਐਬਜ਼ਾਰਬ ਕੀਤੇ ਹੋਏ ਆ ਸਟਾਫ ਮੈਮ ਜਿਹੜੇ ਬਲੱਡ ਲੈਣ ਆਉਂਦੇ ਉਹਨਾਂ ਨੂੰ ਕਾਫੀ ਮੁਸ਼ਕਲ ਆਉਂਦੀ ਪਈ ਉਹ ਮਹਿੰਗੇ ਪ੍ਰਾਈਵੇਟ ਤੋਂ ਲੈਣ ਜਾਂਦੇ ਤੇ ਮਹਿੰਗੇ ਰੇਟਾਂ ਤੇ ਮਿਲਦਾ ਉਹਦਾ ਕੋਈ ਹੱਲ ਕੱਢਿਆ ਗਿਆ ਆਪ ਪਰ ਉਸ ਕਲੌਸ ਮੈਚ ਲਈ ਜਾਣਨ ਪੈਂਦਾ ਤੇ ਬਾਕੀ ਹੁਣ ਅਸੀਂ ਸਟਾਰਟ ਕਰ ਹੀ ਦੇਣਾ ਜੀ ਇੱਥੇ ਜਲਦੀ ਤੋਂ ਜਲਦੀ ਕਿਉਂਕਿ ਆਨ ਵਾਲਾ ਡੈਂਗੀ ਸੀਜ਼ਨ ਆ ਉਹਨੂੰ ਮੁੱਕ ਰੱਖਦੇ ਹੋਏ ਜਲਦੀ ਸਟਾਰਟ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸੀਜ਼ਨ ਤੋਂ ਆਪਾਂ ਤਾਈਂ ਪਾਸੇ ਸਮੇਂ ਤੋਂ ਮੰਨ ਲਿਆ ਜੇਗਾ ਕਿ ਡੀਸੀ ਹਾਲ ਉਹਦਾ ਉਦਘਾਟਨ ਕੀਤਾ ਗਿਆ ਸੀ। ਪਰ ਇੱਕ ਦਿਨ ਵੀ ਨਹੀਂ ਚਲੇ ਤੇ ਲਈ ਤੁਹਾਡੇ ਵੱਲ ਕੀ ਉਪਰਾਹਣ ਟੱਭਾ ਹੁਣ ਤਾਂ ਉਹ ਮੈਂ ਹੁਣੇ ਜੀ ਐਸਐਮਓ ਸਾਹਮਣੇ ਗੱਲ ਕਰਕੇ ਪਤਾ ਕਰਦੀ ਆ ਵਿੱਚੋਂ ਕੀ ਹੈਗੀ ਹੈ ਮੇਨ ਪੁਆਇੰਟ ਉਹਦੇ ਚੋਂ ਫਿਰ ਉਹ ਸਭ ਮਲ ਐਕਸ਼ਨ ਜਰੂਰ ਲਿਆ ਜਾਏਗਾ ਜੀ ਅੱਜ ਆ ਰਹੀ ਹੈ ਉਹ ਉਸਮਨ ਕੀ ਕੀਤਾ ਕਿ ਤੱਕ ਜਨਰੇਟਰ ਹੋਣ ਤੋਂ ਬਾਅਦ ਵੀ ਬਿਜਲੀ ਨਹੀਂ ਆ ਰਹੀ ਹੈ ਹਾਂਜੀ ਉਹ ਦੋ ਜਨਰੇਟਰ ਮੈਨੂੰ ਜੋ ਐਸਐਮਓ ਸਭ ਤੋਂ ਪੁੱਛਿਆ ਕਿ ਖਰਾਬ ਚੱਲ ਰਹੇ ਸੀ ਇੱਕ ਦੀ ਹੁਣ ਇਹਨਾਂ ਨੇ ਬੈਟਰੀ ਮੰਗਵਾ ਲਈਤੀ ਹੈ ਤੇ ਉਹਦੇ ਚ ਕੋਈ ਹੋਰ ਪੁਰਜ਼ਾ ਪੈਣਾ ਇੱਕ ਚੱਲ ਰਿਹਾ ਹੈਗਾ ਤੇ ਉਹ ਹੁਣ ਅੱਜ ਕਰੈਕਟ ਕਰਵਾ ਦੇਣਗੇ ਇਹਨਾਂ ਨੂੰ ਮੈਂ ਸਖਤ ਤੱਕ ਇਹ ਦਿੱਤੀ ਹੈ ਕਿ ਐਮਰਜੈਂਸੀ ਆਪਰੇਸ਼ਨ تھیਟਰਸ ਤੇ ਜਿਹੜਾ ਜੱਚਾ ਵਾਰਡ ਹੈ ਉਹਦੇ ਵਿੱਚ ਲਾਈਟ ਦੀ 24 7 ਮੁਹੱਈਆ ਕਰਵਾਈ ਜਾਵੇ ਪੰਪ ਰੇਟਰ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ 10 ਤੋਂ ਵੱਧ ਮਹੀਨੇ ਹੋ ਗਏ ਕੀ ਕਿਉਂ ਨਹੀਂ ਰਿਪੇਅਰ ਕਰਾਇਆ ਕੀ ਤੁਸੀਂ ਕਿਹਦੀ ਇਹ ਰਾਪੋਰਟ ਭਾਈ ਮੰਗਦੇ ਹੋ ਹੈ ਤਾਂ ਜੀ ਐਡਮਿਨਿਸਟ੍ਰੇਸ਼ਨ ਦੇ ਲੈਵਲ ਤੇ ਹੀ ਆ ਬਟ ਚਲੋ ਜੀ ਜਲਤਾ ਪਰੇਸ਼ਾਨ ਹੋ ਰਹੀ ਹੈ ਐਮਰਜੈਂਸੀ ਦੇ ਵਿੱਚ ਆਇਆ ਪੇਸ਼ੈਂਟ ਦਾ ਆਰਤਵ ਰੰਗ ਦਾ ਗਲਮੇ ਦਾ ਮੋਸਮ ਹੈਗਾ ਉਹਦੇ ਲਈ ਪ੍ਰਸ਼ਾਸਨ ਵੱਲੋਂ ਵੀ ਉਪਰਾਲੇ ਜੀ ਬਸ ਹੁਣ ਕਰਵਾਤਾ ਜੀ ਅੱਜ ਠੀਕ ਇਸੇ ਲਈ ਮੈਂ ਸਪੈਸ਼ਲੀ ਆਈ ਸੀ ਕਿ ਤੇ ਅੱਜ ਹੁਣ ਬੈਟਰੀ ਵਗੈਰਾ ਮੰਗਵਾ ਦਿੱਤੀ ਆ ਤੇ ਉਹ ਠੀਕ ਕਰ ਦੇਣਗੇ ਜਨਰੇਟਰ ਦਾ ਮੰਗਲ ਤੁਹਾਡੇ ਧਿਆਨ ਚ ਹੈਗਾ ਸੀ ਹਾਂਜੀ ਹਾਂਜੀ ਹੈਗਾ ਸੀ ਤਦੇ ਮੈਂ ਸਪੈਸ਼ਲੀ ਤਿੰਨ ਮਹੀਨੇ ਤੁਸੀਂ ਕੀ ਦੇਖੋ ਤਿੰਨ ਮਹੀਨੇ ਕਿਉਂ ਨਹੀਂ ਹੋਇਆ ਆਪਣਾ ਕੀ ਕਾਰਨ ਸੀ ਸਭ ਤੋਂ ਦੂਜੇ ਜਨਰੇਟਰ ਆ ਜੀ ਆਨਲਾਈਨ ਜਨਰੇਟਰ ਦਾ ਉਹ ਹਾਂ ਇੱਕ ਖਰਾਬ ਪ ਇਹ ਗਰਮੀ ਦੇ ਵਿੱਚ ਦੇਖੋ ਇੰਨਾ ਭਰਾ ਹਾਲ ਆਪਾਂ ਇਸੀ ਚਾਪਾ ਬੈਠੇ ਹੋਏ ਆਂ ਬਿਲਕੁਲ ਲੈ ਕੇ ਇੱਕ ਵੱਡੀ ਪ੍ਰੋਬਲਮ ਆਂਦੀ ਵੀ ਜਿਹੜੇ ਆਮ ਲੋਕ ਆਉਂਦੇ ਵਧੀਆ ਵੱਧ ਰੇਟਾਂ ਤੇ ਬਾਹਰੂ ਬਲੱਡ ਮਿਲ ਜਾਂਦਾ ਪਿਆ ਉਹਦੇ ਵਾਸਤੇ ਆਪਣਾ ਕੋਈ ਪ੍ਰਾਲਾ ਹੈ ਵੀ ਜਿਹੜਾ ਸਸਤੇ ਰੇਟ ਤੇ ਮਿਲਦਾ ਹੈ ਜਿਹੜਾ ਬਾਹਰੂ ਬਲੱਡ ਹੈ ਨਾ ਉਹ ਗੌਰਮੈਂਟ ਦੇ ਫਿਕਸ ਰੇਟ ਸੀ ਹੈਗੇ ਆ ਕਿਉਂਕਿ ਉਹਦੇ ਵਿੱਚ ਉਹਨਾਂ ਦੇ ਜਿਹੜੇ ਟੈਸਟਿੰਗ ਹੈਗੀ ਹੈ ਬਲੱਡ ਦੀ ਬੈਗਸ ਹੈ ਉਹਦੇ ਕਰਕੇ ਰੇਟ ਫਿਕਸ ਕਰਕੇ ਗੌਰਮੈਂਟ ਨੇ ਪ੍ਰਾਈਵੇਟ ਵੀ ਹੋਤੇ ਹੋਏ ਪ੍ਰਾਈਵੇਟ ਉਸ ਤੋਂ ਵੱਧ ਰੇਟ ਲੈ ਨਹੀਂ ਸਕਦੇ ਜਿਹੜਾ ਫਿਕਸ ਹੈਗਾ ਰੇਟ ਸਬਸਕ੍ਰਾਈਬ ਨਾਉ ਐਂਡ ਪ੍ਰੈਸ ਦ Never miss an update.